ਫੋਰਚੂਨਰ ਉਸੇ ਦੀ ਸੀਗੀ ਉਹ ਆਏ ਆ ਕਰਕੇ ਗਿਆ ਮੈਨੂੰ 베ਲੀ ਉਹਦਾ ਜਿਹੜੀ ਬੱਸ ਬੱਸ ਪਿੱਛੇ ਖੜੀ ਸੀ ਨਹੀਂ ਨਹੀਂ ਪਾਣੀ ਨਹੀਂ ਪੀਣਾ ਮੇਰਾ ਲਾਓ ਇੱਕ ਮਿੰਟ ਆ ਜਾ ਬੀਬੀ ਉਹਰੇ ਆ ਤੇਰੀ ਆ ਵੀ ਗੱਲ ਕਰਾਂ ਆ ਜਾਓ ਪ੍ਰਧਾਨ ਸਾਹਿਬ ਨੂੰ ਤੁਸੀਂ ਆ ਜਾਓ ਸਾਰੇ ਚੱਲੀ ਜਾਂਦਾ ਆ ਨਾ ਲੋੜ ਹੀ ਨਹੀਂ ਬੱਸ ਇੱਥੇ ਹੀ ਕਹਿ ਦਿੰਨੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਪਿੰਡ ਸਿੱਖਾਂ ਵਾਲੀ ਸਿੱਖਾਂ ਵਾਲੇ ਦੇ ਆ ਬਜ਼ੁਰਗ ਮਾਤਾ ਇਨਾਂ ਦੀ ਜਿਹੜੇ ਉਹ ਕਾਗਜ਼ ਤੇ ਉਹ ਬੀਬੀ ਜਿਹੜੇ ਕਾਗਜ਼ ਸੀਗੇ ਇਹਨਾਂ ਦੇ 3 ਸਾਲ ਹੋ ਗਏ ਪਿੰਡ ਦਾ ਤਣਾਟ ਬੰਦਾ ਜਿਹੜਾ ਇਹਨਾਂ ਦੇ 8 ਕਨਾਲਾਂ 12 ਮਰਲਿਆਂ ਦੇ ਵਿੱਚ ਪਾਣੀ ਨਹੀਂ ਲੱਗਣ ਦੇਈ ਜਾਂਦਾ ਪਹਿਲਾਂ ਤਾਂ ਮੈਂ ਇਹ ਕਹੂੰਗਾ ਕਰਮਜੀਤ ਅਰਮੋਲ ਇੱਥੋਂ ਹੁਣੇ ਨਾਨਕੇ ਗਿਆ ਤੇ ਉਹਨਾਂ ਦਾ ਕੋਈ ਡਰਾਈਵਰ ਸੀ ਮੈਨੂੰ ਆਇਆ ਹੈ ਕਰਕੇ ਗਿਆ ਫੋਰਚੂਨਰ ਗੱਡੀ ਸੀਗੀ ਵੀ ਆਇਆ ਹੈ ਕਰਕੇ ਗਿਆ ਵੀ ਪਤਾ ਨਹੀਂ ਉਹ ਡਰਾਈਵਰ ਹੋਣਾ ਵੀ ਜੇ ਮੈਂ ਐਮਪੀ ਬਣ ਗਿਆ ਤੇ ਬਚ ਕੇ ਰਹੀ ਤੇ ਮੈਂ ਵੀ ਦੱਸ ਦੇਵਾਂ ਐਂ ਪੀ ਦੀ ਚੋਣ ਮੈਂ ਵੀ ਲੜਨੀ ਆ ਤੇ ਮੈਂ ਤੇ ਕਹੂੰਗਾ ਕਿ ਸੱਪ ਤਾਂ ਤੁਸੀਂ ਜ਼ਰੂਰ ਹੈਗੇ ਆ ਪਰ ਕਦੇ ਸਪੇਰਿਆਂ ਨੂੰ ਟਿੱਕੜਾ ਨਹੀਂ ਕਰੀਦੀਆਂ ਹੁੰਦੀਆਂ ਸੱਪ ਜਿੱਡਾ ਮਰਜੀ ਜ਼ੈਰੀ ਲਾ ਹੋਵੇ ਜਿਹੜਾ ਸਪੇਰਾ ਹੁੰਦਾ ਉਹਨੇ ਬੀਂਦੇ ਹਲਾਰੇ ਤੇ ਆਇਆ ਕੁਕਨ ਲਾ ਦੇਣਾ ਹੁੰਦਾ ਤੇ ਇਹ ਜਵਾਨੀ ਭੇੜ ਦੇ ਲੈਰੇ ਤੇ ਵੀ ਆਈ ਆ ਇਹਨੂੰ ਸਾਹਮਣੇ ਰੱਖੋ ਆ ਮੈਂ ਤਾਂ ਨਹੀਂ ਕਹਿ ਰਿਹਾ ਕਰਮਜੀਤ ਅਨਮੋਲ ਇਧਰ ਛਾਤੀ ਮਾਰ ਕਰਮਜੀਤ ਅਨਮੋਲ ਉਹਨੇ ਨੰਕੇ ਗਿਆ ਨੰਕੇ ਗਿਆ ਕਿ ਨਹੀਂ ਨੰਕੇ ਗਿਆ ਆ ਮਜ਼ਦੂਰਾਂ ਦੀ ਬੀਬੀ ਆ ਝਾਤੀ ਮਾਰੋ ਮੁੰਡਾ ਕਹੇ ਮੈਂ ਮਜ਼ਦੂਰਾਂ ਦਾ ਤੇ ਮੈਨੂੰ ਪੰਜਾਬ ਦਾ ਹੈਗਾ ਦਰਦ ਉਹਦਾ ਹੱਕ ਮੰਗਣੇ ਖੜਨ ਦਾ ਕਿਹ ਮੈਂ ਵੀ ਲੰਘਿਆ ਚੱਲਿਆ ਸੀ ਤੇ ਮੈਂ ਵੀ ਇੱਥੋਂ ਜਿਹੜਾ ਕਹਿੰਦੇ ਫੜ ਕੇ ਨੰਕਾਰ ਸੁਣਿਆ ਆ ਬੀਬੀ ਦੀ ਵਾਰੀ ਬੰਦੀ ਆ 42 ਮਿੰਟ ਵਾਰੀ 42 ਮਿੰਟ ਮੰਗਲਵਾਰ ਦਿਨ ਮੰਗਲਵਾਰ ਆ ਤੇ ਆ ਰਹੀ ਆ ਬੀਬੀ ਦਾ ਨਾਮ ਕਿੱਧਰ ਗਈ ਨਸੀਬਕੌਰ ਆ ਰਹੀ ਆ ਰਹੀ ਨਸੀਬਕੌਰ ਤੇ ਪਿਆਰਾ ਸਿੰਘ ਅੱਛਾ ਨਾ ਤਾਂ ਬੀਬੀ ਦਾ ਨਸੀਬ ਕੋਰਾ ਤੇ ਬੀਬੀ ਦੇ ਨਸੀਬ ਇਹਨਾਂ ਦਾ ਖਰਾਬ ਕਰੀ ਖੜਾ ਪਿੰਡ ਦਾ ਬੰਦਾ ਹੀ 31 ਜਥੇ ਬੰਦੀਆਂ ਨੂੰ ਇਹ ਕਹਿਣਾ ਕਿ ਮਜ਼ਦੂਰ ਜਥੇ ਬੰਦੀਆਂ ਦੇ ਵਿੱਚ ਰੋਸਾ ਕਿ ਉਹ ਕਹਿੰਦੇ ਕਿ ਅਸੀਂ ਧਰਨਿਆਂ 'ਚ ਜਾ ਕੇ ਖੜ ਜਾਂਦੇ ਆ ਮੈਂ ਵੀ ਆਉਣਾ ਧਰਨਿਆਂ ਦੇ ਵਿੱਚ ਕਿਉਂਕਿ ਮੈਂ ਕਦੇ ਜਾਤ ਪਾਤ ਨਹੀਂ ਰੱਖੀ ਤੇ ਇਹ ਬੀਬੀ ਨੂੰ ਇਨਸਾਫ ਦਿਓ 31 ਜਥੇ ਬੰਦੀਆਂ ਜਿਹੜੀਆਂ ਉਹ ਭਾਈ 31 ਨਹੀਂ ਤਾਂ ਇੱਕ ਜਥੇ ਬੰਦੀ ਕੋਈ ਵੀ ਡਿਊਟੀ ਲਾਓ ਫਰੀਦਕੋਟ ਦੇ ਜਿਹੜਾ ਜ਼ਿਲ੍ਹਾ ਪ੍ਰਧਾਨ ਆ ਤੇ ਉਹ ਬੀਬੀ ਦੀ ਪਾਣੀ ਦੀ ਵਾਰੀ ਲਵਾਵੇ 3 ਸਾਲ ਹੋ ਗਏ ਬੀਬੀ ਨਾਲ ਉਹਨੂੰ ਪਾਣੀ ਦੀ ਵਾਰੀ ਨਹੀਂ ਲਾਉਣ ਦਿੰਦਾ 3 ਸਾਲ ਹੋ ਗਏ ਪਾਣੀ ਦੀ ਵਾਰੀ ਨਹੀਂ ਲਾਉਣ ਦਿੰਦਾ ਫਸਲ ਹੁੰਦੀ ਮੇਰੀ ਜਮ੍ਹਾਂ ਸੱਕ ਜਾਂਦੀ ਫਸਲ ਹੁੰਦੀ ਫਸਲ ਹੁੰਦੀ ਨਹੀਂ ਫਸਲ ਸੁੱਕ ਜਾਂਦੀ ਆ ਤੇ ਇਨਸਾਫ ਵਜੋਂ ਦਵਾਉਣਾ ਕਿਵੇਂ ਇਨਸਾਫ ਇਨਸਾਫ ਐਂ ਦਵਾਓ ਵਾਹ ਕਿਵੇਂ ਵਾਹਣਾ ਪੜੀ ਬਣਾਤਾ ਜੀ ਪਾਣੀ ਨਹੀਂ ਲੱਗਦਾ ਜੀ ਅੱਛਾ ਵਾਹਣ ਜਮੇ ਬੇਕਾਰ ਕਰਦਾ ਕਹਿਣ ਤੋਂ ਵਿੱਚ ਵਰ ਕਹਿਣ ਲੱਗਦਾ ਜਿਵੇਂ ਰਾਜਸਥਾਨ ਚ ਫਿਰਦੇ ਹੁੰਦੇ ਆ ਹਾਂ ਰਾਜਸਥਾਨ ਤੇ ਇਹ ਜਿਹੜਾ ਕਹਿ ਲੋ ਵੀ 3 ਸਾਲ ਹੋ ਗਏ 2 ਲੱਖ ਰੁਪਈਆ ਤਾਂ ਹਰਜਾਨਾ ਦਿਵਾਓ ਇਹਦੇ ਕੋਲੋਂ ਤੇ ਬੀਬੀ ਦੀ ਫਸਲ ਆ ਜਿਹੜੀ ਉਹ ਬਾਲ ਕਰਾਓ ਇਹ ਕਿਸਾਨ ਜਥੇ ਬੰਦਿਆਂ ਨੂੰ ਬੇਨਤੀ ਆ ਨਾਲ ਮੈਂ ਬੇਨਤੀ ਇਹ ਕਰ ਰਿਹਾ ਕਿ ਜਿਹੜਾ ਸਪੀਕਰ ਸਾਹਿਬ ਆਪਣੇ ਲੋਕ ਸਭਾ ਦੇ ਲੋਕ ਸਭਾ ਦੇ ਸਪੀਕਰ ਆ ਜਿਹੜੇ ਆ ਮਾਫੀ ਚ ਉਹਨਾਂ ਲੋਕ ਸਭਾ ਦੇ ਆਖੀ ਇਹਨਾਂ ਆ ਲੋਕ ਸਭਾ ਤੋਂ ਤਾਂ ਯਾਦ ਆਈ ਜਾਂਦਾ ਨਾ ਜਿਹੜਾ ਕਰਮਜੀਤ ਅਨਮੋਲ ਦਾ ਡਰਾਈਵਰ ਆਇਆ ਕਰਕੇ ਗਿਆ ਵੀ ਪਤਾ ਨਹੀਂ ਆਏ ਆ ਕਿਉਂ ਕਰਕੇ ਗਿਆ ਵੀ ਕੀ ਗੱਲ ਭਾਈ ਛੱਡਣਾ ਨਹੀਂ ਤੁਸੀਂ ਇੱਕ ਪਾਸੇ ਕਹਿ ਦਿੰਦੇ ਆ ਭਾਜਪੀ ਧੱਕਾ ਕਰਦੀ ਐ ਤੇ ਜਦੋਂ ਕੋਈ ਥੋੜੇ ਤੇ ਬੋਲਦਾ ਥੋੜੀਆਂ ਚੀਕਾਂ ਨਿਕਲਦੀਆਂ ਹੁਣ ਜਿਹੜਾ ਵਿਧਾਨ ਸਭਾ ਦਾ ਸਪੀਕਰ ਆ ਕੁਲਦਾ ਕੁਲਤਾਰ ਸੰਧਵਾ ਨਾਇਦ ਹੈਗਾ ਕੁਲਤਾਰ ਇਹਨੇ ਆਲ ਦੀ ਕੁਲਤਾਰ ਨਹੀਂ ਆਪਣੀਆਂ ਤਾਂ ਡੋਪ ਦੇਣੀਆਂ ਹੁਣੇ ਕੁਲਤਾਰ ਸਮਝਦਾ ਇਹ ਬੀਬੀ ਨੂੰ ਕਹਿੰਦਾ ਕਹਿੰਦਾ ਥੋੜਾ ਜਿਹੜਾ ਸਮਾਂ ਉਹ ਸਮਾਂ ਲੱਗਣਾ ਇਸ ਮਸਲੇ ਤੇ ਸਮਾਂ ਕੀ ਲੱਗਣਾ ਯਾਰ ਤੂੰ ਸਪੀਕਰ 116 ਐਮ ਐਲ ਇਹ ਤੇਰੀ ਗੱਲ ਸੁਣਨਗੇ ਸਪੀਕਰ ਸਾਹਿਬ ਡੀ ਸੀ ਸਾਹ ਨੂੰ ਫੋਨ ਲਾਉਂਦੇ ਤੇ ਡੀ ਸੀ ਸਾਹ ਨੂੰ ਇਹ ਗੱਲ ਕਹਿੰਦੇ ਕਿ ਡੀ ਸੀ ਸਾਹਿਬ ਆ ਬੀਬੀ ਦੇ ਨਾਲ ਧੱਕਾ ਹੋ ਰਿਹਾ ਆ ਟਾਕ ਜੇ ਮੇਰੇ ਹੱਥ ਦੇ ਵਿੱਚ ਆ ਨਸੀਬਕੋੜ ਦੀ ਬਿਅਲੀਮੈਂਟ ਪਾਣੀ ਦੀ ਵਾਰੀ ਬੰਦੀ ਆ ਬੀਬੀ ਦੱਸ ਰਹੀ ਆ ਵੀ ਤਿੰਨ ਸਾਲ ਹੋ ਗਏ ਪਾਣੀ ਨਹੀਂ ਲੱਗਣ ਦੇ ਰਹੇ ਤੇ ਤੁਸੀਂ ਇਨਸਾਫ ਦਿਵਾਓ ਜੇਕਰ ਗੱਲ ਸੱਚੀ ਆ ਤਾਂ ਬੀਬੀ ਨੂੰ 2 ਲੱਖ ਰੁਪਇਆ ਹਰਜਾਨਾ ਦਿਵਾਓ ਉਹਦਾ 2 ਲੱਖ ਦਾ ਘਾਣ ਹੋਇਆ 2 ਲੱਖ ਦਾ ਘਾਣ ਕਿਉਂ ਹੋਇਆ ਪਹਿਲੀ ਗੱਲ ਤਾਂ ਵੀ ਤੁਸੀਂ ਪਤਾ ਇਹ ਕਰੋ ਵੀ ਜਿਹੜੇ ਜਿਹੜਾ ਬੰਦਾ ਨੂੰ ਪਾਣੀ ਨਹੀਂ ਲਾਉਣ ਦਿੰਦਾ ਉਹਦੀ ਇੱਕ ਜਿਹੜਾ ਸਵੇ ਸਵਾ ਕਿੱਲੇ ਦੇ ਵਿੱਚੋਂ ਕਿੰਨੀ ਕਣਕ ਕਿੰਨਾ ਝੋਨਾ ਕਿੰਨਾ ਨਰਮਾ ਹੋਇਆ ਉਹਨਾਂ ਪੈਸੇ ਨੂੰ ਮਿਲਣਾ ਚਾਹੀਦਾ ਤੇ ਫਿਰ ਉਹਨੂੰ ਪਿਆਰ ਨਾਲ ਸਮਝਾਓ ਤੇ ਪਾਣੀ ਲਾਓ ਤਾਂ ਕਿ ਜਿਹੜਾ ਕਹਿ ਲੋ ਆਪਾਂ ਪੰਜਾਬ ਦੇ ਵਿੱਚ ਹੋਰ ਮੁੱਦਾ ਨਾ ਬਣਾਈਏ ਪੰਜਾਬ ਦੇ ਹੋਰ ਵਿਕਾਸ ਕਰੀਏ ਇੰਨਾ ਕੰਮ ਕਹਿਣਾ ਸੀ ਤਾਂ ਕਿ ਇਹ ਲੰਮਾ ਸਮਾਂ ਚੱਲੂਗਾ ਕਿ ਇਸ ਲੰਮਾ ਸਮਾਂ ਦਾ ਭਰਿਆ ਮਾਨਸੇ ਨੇ ਚੱਲਣਾ ਤੇਰੀ ਸਰਕਾਰ ਨੇ ਥੋੜਾ ਚੱਲਣਾ ਇਹ ਕਹਿੰਦਾ ਵੀ ਸਾਡੀਆਂ 13 ਚੋਂ 13 ਆਣ ਗਈਆਂ ਐਮਪੀ ਦੀਆਂ ਚੋਣਾ ਤੁਸੀਂ ਦੱਸੋਗਾ ਲਿਆਉਂਗੇ ਆਮਰੇ ਚਾਤੀ ਮਾਰੋ ਤੇ ਜਿਹੜਾ ਕਰਮਜੀਤ ਅਨਮੋਲ ਮੈਨੂੰ ਐਂ ਐਂ ਕਰਕੇ ਗਿਆ ਤੇ ਤੁਸੀਂ ਉਹਨੂੰ ਵੋਟਾਂ ਦੇਲੇ ਕਿਵੇਂ ਕਰੋਗੇ ਓਵੇਂ ਹੀ ਕਰੋ ਜਿਵੇਂ ਮੈਨੂੰ ਕਰਕੇ ਗਏ ਆ ਐਂ ਐਂ ਕਰਕੇ ਜਾਓ ਨਾ ਓਵੇਂ ਹੀ ਕਰੋ ਜਿਵੇਂ ਮੈਨੂੰ ਕਰਕੇ ਗਿਆ ਐਂ ਆ ਐਂ ਕਰਕੇ ਗਿਆ ਆ ਵੇਖ ਲੈ ਕਰਮਜੀਤ ਅਨਮੋਲ ਜਿਵੇਂ ਤੇਰਾ ਡਰਾਈਵਰ ਕਰਕੇ ਗਿਆ ਖਣੀ ਖਣੀ ਤੇਰੀ ਜਾਕਟ ਪਾਈ ਸੀ ਫੋਰਚੂਨਰ ਦੇ ਵਿੱਚ ਲੰਘਿਆ ਜਿਵੇਂ ਐਂ ਐਂ ਕਰਕੇ ਗਏ ਆ ਇਹ ਐਂ ਐਂ ਹੀ ਤੁਹਾਨੂੰ ਵੋਟਾਂ ਪੈਣਗੀਆਂ ਤੇ ਆਪ ਮੈਂ ਵੀ ਚੋਣ ਲੜਨੀ ਐ ਐਮਪੀ ਦੀ ਕੋਈ ਗੱਲ ਨਹੀਂ ਐਨਾ ਹੰਕਾਰ ਨਹੀਂ ਕਰੀਦਾ ਯਾਦ ਰੱਖ ਲੋ ਹਲੇ ਤਾਂ ਤੂੰ ਜਿੱਤਿਆ ਨਹੀਂਗਾ ਤੇ ਹੁਣੇ ਆਪਦੇ ਆਪ ਨੂੰ ਐਕਟਰ ਸਮਝਣ ਲੱਗ ਗਿਆ ਜਾ ਕੇ ਮੇਰਾ ਭਰਾ ਜਾ ਕੇ ਵਿਲਨਾ ਦਾ ਲੋ ਜਿਹੜਾ ਕਰੂ ਐ ਕਰਕੇ ਮੈਂ ਫਿਰ ਤੋਂ ਵਿਖਾ ਦੇਵਾਂ ਆ ਬੀਬੀ ਦੇ ਕਾਗਜ਼ ਆ ਜੀ ਆ ਰਹੇ ਆ 42 ਮਿੰਟ ਵਾਰੀ ਆ ਆ ਚਾਤੀ ਮਾਰ ਲਓ 42 ਮਿੰਟ ਵਾਰੀ ਆ ਨਸੀਬਕੌਰ ਆ ਰਹੀ ਬੀਬੀ ਤੇ ਇਹਦਾ ਭਾਈ ਜਿਹੜਾ ਇਹਨੂੰ ਇਨਸਾਫ ਦਿਵਾਓ ਬਸ ਆਹੀ ਗੱਲ ਹੈ ਨਾ ਜੀ ਔਰ ਤਾਂ ਕਰਕੇ ਧਰਨਾ ਲੱਗਿਆ ਪਿਆ ਮੈਂ ਮਜ਼ਦੂਰ ਜਥੇ ਬੰਦਿਆਂ ਦਾ ਵੀ ਧੰਨਵਾਦ ਕਰਦਾ ਜਿਹੜੀਆਂ ਬੀਬੀ ਦੇ ਨਾਲ ਖੜੀਆਂ ਤੇ ਜੇਕਰ ਕੁਝ ਗਲਤ ਕਿਹਾਵੇ ਉਹਦੇ ਵਾਸਤੇ ਮਾਫੀ ਚਾਹੁੰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਕਰਮਜੀਤ ਅਨਮੋਲ ਆ ਬੀਬੀ ਦਾ ਹੱਲ ਕਰਾ ਮੈਨੂੰ ਆਏ ਨਾ ਕਰਾ ਬੀਬੀ ਦਾ ਹੱਲ ਕਰਾ ਠੀਕ ਹੈ ਜੀ